ਮੇਰਾ ਪੁੱਤ ਚਲੀ ਵਾਲੀ ਨਹੀਂ ਕਾਕੇ, ਤੇਰਾ ਕਿੱਥੇ ਭਲਾ ਹੋਣਾ? ਇਹ ਤਾਂ ਲਿਆ ਕੇ ਪੁੱਤ ਮਰਵਾਤਾ ਜੀ। ਹਾਏ ਨੀ ਲਿਆ ਕੇ।
ਓਏ, ਤੇਰੇ ਸਿਰ ਤੇ ਆਕੜਦਾ ਹੀ ਨਾ, ਸਿਰ ਤੇ ਆਕੜਦਾ ਹੀ। ਤੇਰਾ ਚਾਚਾ ਬੈਠਾ, ਤੇਰਾ ਚਾਚਾ ਬੈਠਾ ਕਿਤੇ ਹੁਣ। ਉਂਗਲਾਂ ਕਰਦੀ ਸੀ, ਉਂਗਲਾਂ ਠੀਕ ਕਰਦੀ ਭਾਬੀ, ਭਾਬੀ ਮੇਰੀ ਉਂਗਲਾਂ ਠੀਕ ਕਰਦੇ।
ਰੀਨਾ।
ਸ਼ੇਰ ਆ, ਰੀਨਾ। ਉੱਠ ਸ਼ੇਰ, ਰੀਨਾ। ਸ਼ੇਰ ਉੱਠ। ਦੇਖ ਤੇਰੀ ਭਾਬੀ, ਭਾਬੀ ਸ਼ੇਰ ਬਣ।
ਅੱਛਾ, ਚੁੱਪ ਹੋ ਜਾ।
ਭਾਈ, ਮੈਂ ਕਪੂਰਥਲੇ ਦੇ ਰਹਿਣ ਵਾਲੀ ਆ ਤੇ ਸੁਲਤਾਨਪੁਰ ਸਾਡੇ ਸਹੁਰੇ ਆ।
ਕੀ ਨਾਮ ਤੁਹਾਡਾ?
ਮੇਰਾ ਰਜਨੀ।
ਕੀ ਘਟਨਾ
ਵਾਈਫ ਆਫ ਦੀਪਕ ਕੁਮਾਰ। ਤੇ ਘਟਨਾ, ਮੇਰੇ ਦੇਵਰ ਨੂੰ ਹੁਣੇ ਅਸੀਂ ਆਏ ਸੀਗੇ ਫੰਕਸ਼ਨ ਤੋਂ ਸੁਲਤਾਨਪੁਰ ਤੇ ਖਾਣਾ ਰੱਖਣ ਆਏ ਤੇ ਸਿਲੰਡਰ, ਤੇ ਉਦਾਂ ਹੀ ਉਹ ਤਿੰਨ ਪੰਜ ਜਣੇ ਮੁੰਡੇ ਨਾ ਗੱਡੀ ਵਿੱਚ ਇਹਦੀ ਰੈਕਿੰਗ ਕਰਨ ਲੱਗ ਪਏ। ਮੈਨੂੰ ਪਤਾ ਲੱਗਾ ਕਿ ਨੰਨੂ ਉਹ ਗੱਡੀ ਵਿੱਚ ਵਾ। ਕਹਿੰਦੇ ਵੀ ਭਾਬੀ, ਉਹਨਾਂ ਨੂੰ ਛੱਡੋ, ਤੁਸੀਂ ਰੋਟੀ ਰੂਟੀ ਰੱਖੋ, ਪਾਪਾ ਦਾ ਸਿਲੰਡਰ ਰੱਖ ਦਿਓ। ਅਸੀਂ ਸਿਲੰਡਰ ਰੱਖ ਕੇ ਗਏ ਤੇ ਇਹਦਾ ਲਾਸਟ 'ਚ ਮੈਨੂੰ ਫੋਨ ਆਇਆ, ਭਾਬੀ ਛੇਤੀ ਘਰ ਚੱਲੋ, ਤੁਸੀਂ ਇਕੱਲੇ ਆ, ਨਾਲ ਬੇਟਾ ਛੋਟਾ ਵਾ, ਤੇ ਤੁਸੀਂ ਆਰਾਮ ਨਾਲ ਪਹੁੰਚੋ। ਕਹਿੰਦਾ ਵੀ ਪਿੱਛੇ ਮੈਨੂੰ ਖਤਰਾ ਲੱਗਣ ਡਿਆ ਵਾ। ਜਾਨੂੰ ਉਸ ਤੋਂ ਬਾਅਦ ਇਹਦਾ ਫੋਨ ਚੱਕਿਆ ਨਹੀਂ। ਨਾਲ ਹੀ ਉਹ ਪੰਜ ਜਣੇ ਮੁੰਡੇ ਇਹਦੇ ਨਾਲ ਸਾਰੇ ਇਹਦੇ ਮਗਰ ਲੱਗ ਗਏ ਔਰ ਇਹ ਵੈਸੇ ਵੀ ਇਹਦੀ ਆਵਾਜ਼ ਬੰਦ ਹੋ ਗਈ, ਜਦ ਫੋਨ ਮੈਨੂੰ ਚੱਕਿਆ ਹੀ ਨਹੀਂ ਤੇ ਮੈਨੂੰ ਟੈਨਸ਼ਨ ਹੋ ਗਈ ਵੀ ਇਹ ਫੋਨ ਕਿਉਂ ਨਹੀਂ ਚੱਕ ਰਿਹਾ। ਤੇ ਦੋ ਮੁੰਡੇ ਜਿਹੜੇ ਇਹਦੇ ਨਾਲ ਸੀ, ਉਹਨਾਂ ਦੇ ਕਾਫੀ ਪੇਟ ਪੂਟ ਚ ਕਿਰਚਾਂ ਮਾਰੀਆਂ ਉਹਨਾਂ ਨੇ ਤੇ ਉਹ ਡਡਵਿੰਡੀ ਪਹੁੰਚ ਗਏ ਮੇਰੇ ਤੋਂ ਪਹਿਲਾਂ, ਕਿਉਂਕਿ ਮੈਂ ਐਕਟਿਵਾ ਤੇ ਸੀ, ਉਹ ਮੋਟਰਸਾਈਕਲ ਤੇ ਸੀ। ਇਹ ਪਿੱਛੇ ਹੀ ਉਹਨਾਂ ਨੇ ਸਿੱਟ ਲਿਆ ਮੰਡੀ ਵਿੱਚ, ਸੁਲਤਾਨਪੁਰ ਮੰਡੀ 'ਚ। ਤੇ ਇਹਦੇ ਪਿੱਛੇ ਜਦ ਵੀ ਵਾਰ ਕਰਕੇ ਕਿਰਚਾਂ ਮਾਰੀਆਂ ਔਰ ਉਹਨਾਂ ਨੂੰ ਧਮਕੀ ਭਰੀਆਂ, ਇਹਨਾਂ ਨੇ ਰਿਕਾਰਡਿੰਗਾਂ ਵੀ ਭੇਜੀਆਂ।
ਰਿਕਾਰਡਿੰਗਾਂ ਕਦੋਂ ਭੇਜੀਆਂ ਸੀ?
ਅੱਜ ਤੋਂ ਹਫ਼ਤਾ ਕੁ ਪਹਿਲਾਂ। ਮੈਂ ਇਹਨਾਂ ਨੂੰ ਹਫ਼ਤਾ ਕੁ ਰੋਕਿਆ, ਮੈਂ ਕਿਹਾ ਕੋਈ ਨਹੀਂ ਪੁੱਤ, ਜੇ ਸਾਨੂੰ ਕੁਝ ਕਹਿੰਦੇ ਕੋਈ ਗੱਲ ਨਹੀਂ, ਪਰ ਆਪਾਂ ਨਹੀਂ ਕਿਸੇ ਨਾਲ ਹੀ ਲੜਨਾ ਹੁਣ, ਬਸ ਠੀਕ ਆ, ਖਤਮ ਹੋ ਗਈ ਕਹਾਣੀ, ਅਸੀਂ ਕਿਸੇ ਨਾਲ ਲੜਨਾ ਨਹੀਂ। ਉਹਨਾਂ ਨੇ ਇਹ ਕਿਹਾ ਕਿ ਅਸੀਂ ਤੈਨੂੰ ਜਾਨੋਂ ਮਾਰਾਂਗੇ ਔਰ ਤੈਨੂੰ ਛੱਡਣਾ ਨਹੀਂ, ਨੰਨੂ ਨੂੰ ਤੇ ਬੰਟੀ ਨੂੰ, ਜਿਹਦਾ ਨਾਮ ਅਜੇ ਕੁਮਾਰ ਆ, ਦੋਨਾਂ ਨੂੰ। ਉਹਦੇ ਵੀ ਪੇਟ 'ਚ ਕਿਰਚਾਂ ਮਾਰੀਆਂ ਔਰ ਇਹਨੂੰ ਤਾਂ ਖਤਮ ਹੀ ਕਰਕੇ ਮੰਡੀ 'ਚ ਸਿੱਟ ਦਿੱਤਾ ਜੀ।
ਇਸ ਤੋਂ ਪਹਿਲਾਂ ਕਿੰਨੇ ਕੁ ਚਿਰ ਪਹਿਲਾਂ ਲੜਾਈ ਹੋਈ ਸੀ ਇਹਨਾਂ ਦੀ?
ਇਹਨਾਂ ਦੀ ਅੱਜ ਤੋਂ ਮਹੀਨਾ ਹਾਂਜੀ, ਮਹੀਨੇ ਦੇ ਵਿੱਚ ਤਿੰਨ ਵਾਰੀ।
ਮਹੀਨਾ ਹੋ ਗਿਆ।
ਵਜ੍ਹਾ ਰੰਜਿਸ਼ ਹੈ ਕੀ ਸੀ ਇਹਨਾਂ ਦੀ ਆਪਸ?
ਵਜ੍ਹਾ ਰੰਜਿਸ਼ ਮਹੱਲੇ 'ਚ ਹੀ ਹੈ ਜੀ, ਸਿਰਫ ਇਹਦੀ ਹੁਣ ਮਤਲਬ ਕਿ ਵਧੀਆ ਪਾਉਂਦਾ ਖਾਂਦਾ, ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ। ਉਹਨਾਂ ਨੂੰ ਇਹ ਆ ਵੀ ਮਹੱਲੇ ਦੇ ਨੌਜਵਾਨ ਪੰਜ ਮੁੰਡੇ ਆ ਜੀ, ਇੱਕ ਕਾਈ, ਇੱਕ ਲੱਲਾ, ਲੱਲੇ ਦਾ ਭਰਾ ਦਾ ਨਾਮ ਨਵੀਨ, ਗੌਤਮ ਤੇ ਗਗਨ ਬਾਬਾ। ਇਹ ਮਤਲਬ ਕਿ ਦਿੰਦੇ ਸੀ ਕਸ਼ਿਸ਼ ਹੁਣੀ ਇਹਨੂੰ ਧਮਕੀਆਂ ਵੀ ਅਸੀਂ ਤੈਨੂੰ ਮਾਰ ਦੇਣਾ। ਰਿਕਾਰਡਿੰਗਾਂ ਆਉਂਦੀਆਂ ਸਾਡੇ ਕੋਲ ਆ।
ਮਤਲਬ ਪੰਜ ਸੱਤ ਨੌਜਵਾਨ ਸੀ।
ਹਾਂਜੀ, ਹਾਂਜੀ, ਉਹਨਾਂ ਨੇ ਮੇਰਾ ਪੁੱਤ ਮਾਰਤਾ।
ਹੁਣ ਕੀ ਮੰਗ ਕਰਦੇ ਹੋ ਜੀ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਸਾਡਾ ਪੁੱਤ ਚਲਾ ਗਿਆ, ਸਾਨੂੰ ਇਨਸਾਫ ਚਾਹੀਦਾ ਵਾ, ਕਿਉਂਕਿ ਅਸੀਂ ਪੁਲਿਸ ਕੋਲ ਪਹਿਲਾਂ ਹੀ ਇਹਦੀ ਕੰਪਲੇਂਟ ਦਿੱਤੀ ਹੋਈ ਸੀ, ਪਰਚਾ ਕਰਾਇਆ ਹੋਇਆ ਸੀਗਾ।
ਸੀ ਸਿਆਸਤ ਦੇ ਵਿੱਚ ਵੀ ਪੈਰ ਰੱਖਦਾ ਸੀ ਮੁੰਡਾ?
ਹਾਂਜੀ, ਇਹ ਜੀ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੇ ਵਿੱਚ ਵੀ ਇਹਨਾਂ ਕਾਫੀ ਸੀਗਾ, ਮੁੰਡਿਆਂ ਨਾਲ ਪ੍ਰਧਾਨ ਸੀਗਾ। ਇਹਦੀ ਬਹੁਤ ਵਧੀਆ ਸਭ ਨਾਲ ਬਣੀ ਹੋਈ ਸੀਗੀ, ਪਰ ਇਹਨਾਂ ਨੇ ਥੋੜੇ ਦਿਨਾਂ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਵਿੱਚ ਹੀ ਪਤਾ ਨਹੀਂ ਇਹਨਾਂ ਨੇ ਮਤਲਬ ਕਿ ਕੀ ਉਹਨੂੰ ਧਮਕੀਆਂ, ਇਹ ਉਹ, ਉਹਦੇ ਹੱਥ ਤੇ ਕੱਟ ਦਿੱਤਾ। ਅਸੀਂ ਉਹਦਾ ਆਪਰੇਸ਼ਨ ਕਰਾਇਆ ਹੱਥ ਦਾ। ਫਿਰ ਇਹਨੂੰ ਮੈਂ ਕਿਹਾ ਤੂੰ ਰੈਸਟ ਕਰ, ਕੋਈ ਗੱਲ ਨਹੀਂ, ਬਾਅਦ ਚ ਦੇਖੀ ਜਾਊਗੀ। ਬਟ ਉਹਨਾਂ ਨੇ ਕਿਹਾ, ਇਹਨੂੰ ਧਮਕੀਆਂ ਫੋਨ ਤੇ ਭੇਜਦੇ ਸੀ, ਅਸੀਂ ਤੈਨੂੰ ਮਾਰ ਦੇਣਾ, ਅਸੀਂ ਤੈਨੂੰ ਮਾਰ ਦੇਣਾ। ਅੱਜ ਨਨਾਣ ਘਰ ਫੰਕਸ਼ਨ ਸੀ, ਅਸੀਂ ਸੁਲਤਾਨਪੁਰ ਆ ਗਏ। ਅਸੀਂ ਇਹਦੇ ਡੈਡੀ ਨੂੰ ਰੋਟੀ ਦੇਣੀ ਆਏ ਜੀ, ਹੋਰ ਸਾਨੂੰ ਹਾਂਜੀ, ਇਹ ਸਾਡੇ ਮਗਰ, ਹਾਂਜੀ, ਨਹੀਂ, ਇਹ ਦੋ ਵਾਰੀ ਆਏ, ਬਟ ਇਹ ਮਗਰ ਲੱਗਦੇ ਸੀ ਨਾ, ਤੇ ਇਹ ਮਤਲਬ ਗੇੜੇ ਕੱਢਦੇ ਮੇਰੇ ਵੀ ਆਲੇ ਦੁਆਲੇ।
ਉਸ ਤੋਂ ਬਾਅਦ ਆਏ ਪਹਿਲੇ ਦਿਨ ਹੀ ਆਏ?
ਅੱਜ ਇੱਕ ਜੀ ਦਾਣਾ ਮੰਡੀ ਜਿਹੜੀ ਸੁਲਤਾਨਪੁਰ ਆ, ਉੱਥੇ ਹਨੀ ਕੁਮਾਰ ਤੇ ਉਹਦਾ ਇੱਕ ਦੋਸਤ ਅਜੇ ਕੁਮਾਰ ਤੇ ਜਿਹੜਾ ਇਹ ਤਿੰਨੇ ਜਣੇ ਜਿਹੜੇ ਹੈਗੇ ਸੀ, ਸੈਦਾ ਮਹੱਲੇ ਦੇ ਰਹਿਣ ਵਾਲੇ ਨੇ। ਤੇ ਇਹ ਜਦੋਂ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਇਹਨਾਂ ਦੇ ਉੱਤੇ ਪੁਰਾਣੀ ਹੀ ਇਹਨਾਂ ਦੀ ਇੱਕ ਲੜਾਈ ਝਗੜਾ ਹੋਇਆ ਸੀ ਪਹਿਲਾਂ ਵੀ, ਤੇ ਉਹ ਜਿਹੜੇ ਦੋਸ਼ੀ ਹੈਗੇ ਨੇ, ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ। ਉਹ ਵੀ ਜਿਹੜੇ ਸੈਦਾ ਮਹੱਲੇ ਦੇ ਨੇ, ਜਿਹਦੇ ਵਿੱਚ ਜਿਹੜਾ ਹੈਗਾ ਆ ਹਨੀ ਕੁਮਾਰ, ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜੇ ਦੂਜੇ ਦੋਨੇ ਹੈਗੇ ਨੇ, ਅਜੇ ਤੇ ਜਿਹੜਾ ਹੈਗਾ ਅਮਨਪ੍ਰੀਤ ਸਿੰਘ, ਉਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਉਹ ਸਿਵਲ ਹਸਪਤਾਲ ਜਿਹੜੇ ਕਪੂਰਥਲਾ ਦਾਖਲ ਨੇ। ਇਹਦੇ 'ਚ ਅਸੀਂ ਹੁਣ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਜਿਹੜਾ ਹੈਗਾ ਆ ਉਹ ਕੇਸ ਰਜਿਸਟਰ ਕਰ ਰਹੇ ਹਾਂ। ਜਿਹੜੇ ਦੋਸ਼ੀ ਉਹਨਾਂ ਨੂੰ ਫੜਨ ਲਈ ਵੀ ਅਸੀਂ ਪੁਲਿਸ ਪਾਰਟੀਆਂ ਲਾਤੀਆਂ ਨੇ। ਆਸ ਹੈ ਅਸੀਂ ਇਹਨਾਂ ਨੂੰ ਰਾਤੋਂ ਰਾਤ ਗ੍ਰਿਫਤਾਰ ਕਰ ਲਾਂਗੇ।
ਦੱਸਿਆ ਜਾ ਰਿਹਾ ਕਿ ਜਿਹੜਾ ਨੌਜਵਾਨ ਜਿਹਦੀ ਡੈਥ ਹੋਈ ਹੈ, ਉਹ ਭਾਰਤੀ ਜਨਤਾ ਪਾਰਟੀ ਦਾ ਵੀ ਕੋਈ ਨੁਮਾਇੰਦਾ ਸੀ।
ਹਾਂ, ਦੱਸ ਰਹੇ ਨੇ ਜੀ ਵੀ ਇਹ ਹੈਗੇ ਨੇ ਬੀਜੇਪੀ ਇਹਦਾ ਕੋਈ ਹੈਗੇ ਨੇ ਯੂਥ ਪ੍ਰਧਾਨ ਹੈਗੇ ਨੇ। ਮਰਡਰ ਤਾਂ ਕਿਸੇ ਦਾ ਵੀ ਹੁੰਦਾ ਤਾਂ ਉਹਦਾ ਸਾਨੂੰ ਸੀਰੀਅਸ ਹੋ ਕੇ ਲੈਣਾ ਹੀ ਪੈਂਦਾ। ਅਸੀਂ ਇਸ ਕਰਕੇ ਜਲਦੀ ਹੀ ਇਹਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜ ਦਾਂਗੇ।